ਜ਼ਿਲ੍ਹਾ ਨੂੰ ਪੈਂਦਾ ਮਲੇਰਕੋਟਲਾ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਭਰਾ, ਮੋੜ ਲਓ ਜੀ। ਲਓ ਜੀ, ਲਓ ਚੈੱਕ ਕਰ ਸਕਦੇ ਭਰਾ, ਫੇਸ ਬਿਊਟੀ ਵੀ ਚੈੱਕ ਕਰ ਸਕਦੇ। ਲੈ ਚਲੋ ਭਰਾ। ਲਓ ਜੀ, ਠੀਕ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਰ ਮੁਬਾਰਕਪੁਰ ਚੁੰਗਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮਲੇਰਕੋਟਲਾ। ਬਾਈ ਕੋਲ ਇੱਕ ਗੱਬਣ ਜਰਸੀ ਤੇ ਦੋ ਸੂਈਆਂ ਵੀ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਨਾਮ?
ਨਾਮ ਬਚਿੱਤਰ ਸਿੰਘ ਆ ਜੀ।
ਪਿੰਡ?
ਪਿੰਡ ਮੁਬਾਰਕਪੁਰ ਚੁੰਗਾ ਜੀ, ਜ਼ਿਲ੍ਹਾ ਮਲੇਰਕੋਟਲਾ ਜੀ।
ਜ਼ਿਲ੍ਹਾ? ਕਿੰਨੀਆਂ ਗਾਵਾਂ ਵੀਰੇ ਆਪਣੇ ਕੋਲ ਅੱਜ?
ਗਈਆਂ ਅੱਜ ਵੀਰੇ ਆਪਣੇ ਕੋਲ ਤਿੰਨ ਵਿਕਰੀ ਵਾਲੀਆਂ ਨੇ ਵੀਰੇ, ਇੱਕ ਗੱਬਣਾ, ਦੋ ਸੂਈਆਂ ਹੋਈਆਂ ਨੇ।
ਠੀਕ ਆ। ਠੀਕ ਆ ਜੀ।
ਹਾਂ ਵੀਰੇ।
ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਪਹਿਲੀ ਗਾਂ ਚ ਵੀ ਆਹ ਜਰਸੀ ਵੱਛੀ ਆ ਵੀਰੇ।
ਹਾਂਜੀ।
ਠੀਕ ਆ, ਦੂਜਾ ਸੂਆ, ਦੁੱਧ ਦਿੱਤਾ ਹੋਇਆ ਇਹਦਾ ਪਲੂਣ ਦਾ ਸੋਲਾਂ ਸਤਾਰਾਂ ਕਿਲੋ।
ਹਾਂਜੀ। ਠੀਕ ਆ।
ਹਾਂ, ਦਿਨ ਦਸ ਪਏ ਨੇ ਹਜੇ, ਦਸ ਲੈਵੇ ਬਾਰਾਂ ਲੈ ਜਾਵੇ।
ਕਿੰਨੇ ਰੇਟ ਭਰਾ ਜਾਇਜ਼ ਆ?
ਰੇਟ ਜਾਇਜ਼ ਪੈਂਹਠ ਹਜ਼ਾਰ ਰੁਪਇਆ ਲੈ ਲਾਂਗੇ, ਛੋੜ ਦੱਪਾ ਮੌਕੇ ਤੇ ਹੋ ਜਾਊਗਾ।
ਠੀਕ ਆ। ਠੀਕ ਆ, ਤੋਰ ਦੋ ਭਰਾ ਨੂੰ।
ਹਾਂ, ਖੋਲ ਪਨੀਰ ਗੇਟ।
ਲਓ ਭਰਾ ਚੈੱਕ ਕਰ ਸਕਦੇ ਹੋ।
ਛੰਡਿਆ ਛੁੰਡਿਆ ਪੂਰੀਆਂ ਲੈ।
ਲਓ ਜੀ, ਲਓ ਜੀ,
ਮੇਰਾ ਬੱਚਾ ਉੱਥੇ ਕਰ ਦੇ, ਉਹ ਬੱਚੇ ਕੋਲੇ
ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਮੁਬਾਰਕਪੁਰ ਚੁੰਗਾ। ਲਓ ਜੀ, ਜ਼ਿਲ੍ਹਾ ਨੂੰ ਪੈਂਦਾ ਮਲੇਰਕੋਟਲਾ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ ਭਰਾ, ਮੋੜ ਲਓ ਜੀ। ਲਓ ਜੀ, ਲਓ ਚੈੱਕ ਕਰ ਸਕਦੇ ਭਰਾ, ਫੇਸ ਬਿਊਟੀ ਵੀ ਚੈੱਕ ਕਰ ਸਕਦੇ।
ਲੈ।
ਲੈ ਚਲੋ ਭਰਾ। ਲਓ ਜੀ, ਠੀਕ ਹੈ। ਮਾਣ ਤਾਣ ਕਰ ਹੋ ਜੂ ਵੀਰੇ।
ਹਾਂ, ਮਾਂ ਤਾਂ ਹੋ ਜਾਊਗਾ। ਗੜਕੇ ਜੇ ਬੋਲਦੇ ਮਾੜਾ ਜਿਹਾ।
ਲਓ ਜੀ, ਚੈੱਕ ਕਰ ਸਕਦੇ ਭਰਾ ਤੋਰਾ ਤਾਰਾ ਕਰਮਾਂ ਵਾਲੀ ਦਾ। ਲਓ ਜੀ,
ਠੰਡੀਆਂ ਠੁੰਡੀਆਂ ਪੂਰੀ ਆ, ਬਾਲ ਬੋਲ ਦੇਖ ਲਓ। ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਹੋਇਆ ਬੱਚੀ ਦਾ।
ਠੀਕ ਹੈ ਜੀ।
ਠੀਕ ਆ, ਦੂਜੇ ਸੂਆ ਸੀ, ਪਲੂਣ ਦਾ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਬੰਦ ਹੋ।
ਹਾਂ ਜੀ,
ਲਓ ਜੀ, ਚੈੱਕ ਕਰ ਸਕਦੇ ਭਰਾ।
ਹੌਲੀ
ਲਓ ਜੀ,
ਹਟ।
ਛੀ।
ਹਾਂਜੀ ਵੀ ਦੂਜੀ ਜਾਣਕਾਰੀ ਦਿਓ ਗਾਂ ਜਰਸੀ।
ਦੂਜੀ ਵੀਰੇ ਪਲੂਣ ਵੱਛੀ ਆ।
ਹਾਂਜੀ।
ਠੀਕ ਆ, ਤੇ ਦੁੱਧ ਹੈਗਾ ਬਾਰਾਂ ਤੇਰਾਂ ਕਿਲੋ, ਬੌਲੀ ਤਿਆਰ ਆ।
ਠੀਕ ਆ।
ਮਗਰ ਬੱਸਾ ਵੀਰੇ।
ਮਗਰ ਬੱਸਾ ਇਹਦੇ?
ਹਾਂ ਜੀ।
ਕਿਹੜਾ ਬੱਚਾ ਜੀ ਇਹਦਾ?
ਆਹ ਬੱਚਾ ਜੀ।
ਉਰਲਾ?
ਉਰਲਾ।
ਲੋ ਭਰਾ, ਬੱਚਾ ਦਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤੇ ਰੇਟ ਭਰਾ ਜਾਇਜ਼ ਇਹਦਾ?
ਜੈ ਵੀਰੇ, ਇਹਦਾ ਵੀ ਬਾਹਠ ਹਜ਼ਾਰ ਰੁਪਈਆ, ਸੱਠ ਦੀ ਦੇ ਦਾਂਗੇ ਜੀ।
ਬਾਹਠ ਹਜ਼ਾਰ। ਠੀਕ ਹੈ ਜੀ।
ਹਾਂ।
ਲਿਓ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਫੇਸ ਬਿਊਟੀ। ਲਓ ਜੀ, ਕਰਮ ਵਾਲੀ ਤੋਰਾ ਤਾਰਾ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਮੋੜ ਲਓ। ਲਓ ਜੀ, ਫੇਸ ਬਿਊਟੀ, ਤੋਰਾ ਤਾਰਾ। ਠੀਕ ਹੈ ਜੀ, ਥਣ ਥੁਣ ਬਹੁਤ ਸੋਹਣੇ ਲੱਗਿਆ ਕਰਮਾਂ ਵਾਲੀ ਦੇ। ਲਓ ਜੀ, ਪਿੰਡ ਮੁਬਾਰਕਪੁਰ ਚੁੰਗਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮਲੇਰਕੋਟਲਾ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਰੇਟ ਬਾਈ ਨੇ ਆਪਾਂ ਨੂੰ ਦੱਸ ਦਿੱਤਾ। ਠੀਕ ਹੈ ਜੀ। ਲਓ ਜੀ, ਤਾਜੀ ਸੂਈ ਵੀ, ਮਗਰ ਬੱਸਾ। ਠੀਕ ਹੈ ਜੀ। ਹਾਂਜੀ ਬਾਈ, ਤੀਜੀ ਦੱਸੋ ਜਾਣਕਾਰੀ।
ਤੀਜੀ ਵੀਰੇ ਮਗਰ ਵੱਛੀ ਆ, ਅੱਜ ਪੰਜਵਾਂ ਦਿਨ ਆ ਸੂਈ ਨੂੰ, ਤੇਰਾਂ ਚੌਦਾਂ ਕਿਲੋ ਬੌਲੀ ਤਿਆਰ ਆ।
ਹਾਂਜੀ ਹਾਂਜੀ। ਰੇਟ ਭਰਾ ਜਾਇਜ਼ ਆ?
ਜੈ ਇਹਦਾ ਵੀ ਬਾਹਠ ਹਜ਼ਾਰ ਰੁਪਈਆ ਵੀਰੇ।
ਇਹਦਾ ਬਾਹਠ ਹਜ਼ਾਰ। ਬੱਚਾ ਕੀ ਇਹਦਾ ਮਗਰ?
ਹਾਂ, ਇਹ ਮਗਰ ਵੱਛੀ ਆ ਵੀਰੇ।
ਆ ਬੱਸੀ ਭਰਾ, ਛੋਟੇ ਛੋਟੇ ਕੰਨ, ਬਹੁਤ ਸੋਹਣੀ ਬੱਸੀ ਹੈ। ਠੀਕ।
ਹਾਂ, ਬੱਚੀ ਬਹੁਤ ਕੁਆਲਿਟੀ ਦੀ ਆ।
ਤੋਰ ਦੋ ਭਰਾ। ਹਾਂਜੀ ਹਾਂਜੀ, ਬੱਸੀ ਦਿਖਾਤੀ, ਫੇਸ ਦਿਖਾਤਾ ਉਹਦਾ। ਲਓ ਜੀ, ਚੈੱਕ ਕਰ ਸਕਦੇ ਭਰਾ ਫੇਸ ਬਿਊਟੀ। ਠੀਕ ਹੈ ਜੀ, ਚਾਹੇ ਦੋ ਡੰਗ ਚੋਲੇ ਜੀ ਅਗਲਾ।
ਦੋ ਡੰਗ ਚੋ ਕੇ ਲੈ ਕੇ ਜਾਵੇ ਵੀਰੇ, ਉਹ ਵੀ ਮੰਗਾ ਲਵੇ, ਗਾਰੰਟੀ ਆਪਾਂ ਨੂੰ।
ਠੀਕ ਆ। ਠੀਕ ਹੈ ਜੀ, ਠੀਕ ਆ। ਲਓ ਜੀ, ਲਓ ਭਰਾ, ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ। ਬਾਈ ਦਾ ਨੰਬਰ ਲਾਵਾਂਗੇ ਟਾਈਟਲ ਵਿੱਚ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਠੀਕ ਹੈ, ਮੋੜ ਲਓ ਜੀ। ਬਾਈ, ਇਹ ਤਿੰਨੇ ਗਾਵਾਂ ਕਿਸੇ ਨੇ ਇਕੱਠੀਆਂ ਲੈਣੀਆਂ ਤਾਂ ਮਾਨ ਤਾਨ
ਮਾਨ ਤਾਨ ਹੋ ਜੂ ਵੀਰੇ ਜੇ ਤਿੰਨੇ ਗਈਆਂ ਇਕੱਠੀਆਂ ਲੈਣੀਆਂ ਨੇ।
ਪੂਰਾ ਕਰ ਦੋ ਫੁੱਲ।
ਹਾਂ, ਆਪਣੇ ਕੋਲ ਜਰਸੀ ਹੀ ਹੁੰਦੇ ਨੇ ਫਿਲਹਾਲ, ਛੋਟੀ ਸਾਈਡ ਤੇ ਕਰ।
ਠੀਕ ਆ, ਜਰਸੀ ਬੱਸੀਆਂ ਆਪਣੇ ਕੋਲ ਹੁੰਦੀਆਂ। ਠੀਕ ਹੈ ਜੀ।
ਹਾਂ
ਲਓ ਭਰਾ, ਬਾਈ ਦਾ ਵਪਾਰ ਦਾ ਕੰਮ ਆ, ਜਰਸੀ ਬੱਸੀਆਂ ਬਾਈ ਦਾ ਵਪਾਰ ਆ।
ਹਾਂ, ਆਨਲਾਈਨ ਮੰਗਾਉਣੀ, ਆਨਲਾਈਨ ਮੰਗਾ ਲਓ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ।
ਸੋਲਾਂ ਰੁਪਏ ਕਿਲੋਮੀਟਰ ਦੇ ਹਿਸਾਬ ਨਾਲ ਆਪਾਂ ਪਹੁੰਚ ਕਰ ਦਾਂਗੇ।
ਠੀਕ ਹੈ ਜੀ। ਲਓ ਜੀ,
ਲੈ ਆਜੋ ਵੀਰੇ,
ਲਓ ਜੀ।
ਆਜੋ ਵੀਰੇ।
ਠੀਕ ਆ।
ਹਾਂ।
ਲਓ ਭਰਾ, ਬਾਈ ਕੋਲ ਬੱਸੀਆਂ, ਜਰਸੀਆਂ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ। ਵੀਡੀਓ ਦੇਖਣ ਲਈ ਤਹਿ ਦਿਲੋਂ ਤੁਹਾਡਾ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.